ਹਾਂਜੀ, ਨਮਸਕਾਰ ਦੋਸਤੋ। ਦੋਸਤੋ, ਮੈਂ ਰਾਜੇਸ਼ ਕੁਮਾਰ, ਸਰਪੰਚ ਪਿੰਡ ਬਜਵਾੜਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਅੱਜ ਬਹੁਤ ਹੀ ਖਾਸ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਜਿਹੜਾ ਹੈਗਾ ਉਹ ਲਾਈਵ ਹੋ ਕੇ ਗੱਲਬਾਤ ਕਰਨ ਜਾ ਰਿਹਾ। ਸੋ ਮੈਂ ਲਗਭਗ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਜੋ ਚੀਜ਼ਾਂ ਵੀ ਅਸੀਂ ਆਪਣੇ ਹੁਸ਼ਿਆਰਪੁਰ ਦੇ ਵਿੱਚ ਜਾਂ ਆਪਣੇ ਪਿੰਡਾਂ ਦੇ ਵਿੱਚ, ਜਾਂ ਮੈਂ ਆਪਣੇ ਪਿੰਡ ਦੀ ਗੱਲ ਕਰਾਂ ਬਜਵਾੜੇ ਦੀ, ਜੋ ਮਾਹੌਲ ਅਸੀਂ ਪ੍ਰਵਾਸੀਆਂ ਨੂੰ ਉਹਨਾਂ ਦਾ ਦੇਖ ਰਹੇ ਹਾਂ, ਜੋ ਉਹਨਾਂ ਦਾ ਰਵੱਈਆ ਦੇਖ ਰਹੇ ਹਾਂ, ਜੋ ਅਸੀਂ ਗੱਲਾਂ ਸੁਣ ਰਹੇ ਉਹਨਾਂ ਦੀਆਂ, ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਮੈਂ ਪਿੱਛੇ ਜਿਹੇ ਫੇਸਬੁੱਕ ਦੇ ਉੱਪਰ ਇੱਕ ਪੋਸਟ ਸਾਂਝੀ ਕੀਤੀ ਸੀ ਕਿ ਜਿਹੜੇ ਪ੍ਰਵਾਸੀ ਹੈਗੇ ਆ, ਉਹ ਇੱਕ ਮੇਰਾ ਇੱਕ ਫੀਡਬੈਕ ਸੀਗਾ। ਮੇਰੀ ਪੋਸਟ ਪਾਉਣ ਦਾ ਮਤਲਬ ਸੀਗਾ ਕਿ ਆਪਾਂ ਇੱਕ ਆਪਣੇ ਪਿੰਡ ਬਜਵਾੜੇ ਦਾ ਤੇ ਇਲਾਕੇ ਦਾ ਇੱਕ ਫੀਡਬੈਕ ਮਿਲ ਜਾਵੇ ਕਿ ਸਾਡੇ ਜਿਹੜਾ ਆਮ ਲੋਕਾਂ ਦਾ ਰਵੱਈਆ ਹੈਗਾ ਉਹ ਕਿੱਦਾਂ ਦਾ ਹੈਗਾ ਇਹਨਾਂ ਦੇ ਪ੍ਰਤੀ, ਪ੍ਰਵਾਸੀਆਂ ਦੇ ਪ੍ਰਤੀ। ਤੇ ਸਾਡੇ ਪੰਜਾਬੀ ਜ਼ਿਆਦਾ ਇਮੋਸ਼ਨਲੀ ਨਾ ਜ਼ਿਆਦਾ ਅਟੈਚਮੈਂਟ ਹੋ ਜਾਂਦੀ ਆ। ਸਾਡੇ ਪੰਜਾਬ ਵਾਲਿਆਂ ਦੀ ਜਾਂ ਸਾਡੇ ਪੰਜਾਬੀਆਂ ਦੀ ਇੱਕ ਖਾਸੀਅਤ ਆ, ਅਸੀਂ ਇਮੋਸ਼ਨਲ ਵੀ ਬੜੀ ਛੇਤੀ ਹੋ ਜਾਂਦੇ ਆ ਤੇ ਅਸੀਂ ਗੁੱਸੇ 'ਚ ਵੀ ਬੜੀ ਛੇਤੀ ਆ ਜਾਂਦੇ ਆ। ਸੋ ਇਹ ਜਿਹੜੇ ਪ੍ਰਵਾਸੀ ਹੈਗੇ ਆ, ਜਿਹੜੀ ਕਰੂਰਤਾ ਕੱਲ੍ਹ ਹੁਸ਼ਿਆਰਪੁਰ ਦੇ ਵਿੱਚ ਦੀਪਨਗਰ ਦੇ ਵਿੱਚ ਹੋਈ ਆ, ਉਹ ਮਤਲਬ ਸਾਰੀਆਂ ਹੱਦਾਂ ਜਿਹੜੀਆਂ ਹੈਗੀਆਂ ਉਹ ਹੁਣ ਪਾਰ ਹੋ ਚੁੱਕੀਆਂ। ਸੋ ਮੈਂ ਤਾਂ ਪਹਿਲਾਂ ਹੀ, ਸਾਡੀ ਪੰਚਾਇਤ ਜਿਹੜੀ ਹੈਗੀ ਉਹ ਪਹਿਲਾਂ ਹੀ ਪ੍ਰਵਾਸੀਆਂ ਦੇ ਉੱਤੇ ਵਰਕ ਕਰ ਰਹੀ ਆ। ਸੋ ਅਸੀਂ ਆਮ ਪਬਲਿਕ ਦੇ ਵਿੱਚ ਜਾ ਕੇ ਉਹਨਾਂ ਦੇ ਥੋੜ੍ਹੇ ਜਿਹੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਪੁੱਛਦੇ ਸੀ ਕਿ ਉਹਨਾਂ ਦੇ ਮਨਾਂ ਦੇ ਵਿੱਚ ਕੀ ਹੈਗਾ, ਪਰ ਸਾਨੂੰ ਰਿਸਪੌਂਸ ਜਿਹੜਾ ਹੈਗਾ 100 ਚੋਂ 85% ਜਾਂ 90% ਮੈਂ ਕਹਿ ਸਕਦਾ ਕਿ ਉਹਨਾਂ ਨੇ ਇਹੀ ਕਿਹਾ ਕਿ ਭਾਜੀ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਬੱਚਿਆਂ ਦੇ ਲਈ ਇਹ ਜਿਹੜੇ ਪ੍ਰਵਾਸੀ ਹੈਗੇ ਆ, ਅਸੀਂ ਸਾਰਿਆਂ ਨੂੰ ਬਲੇਮ ਨਹੀਂ ਕਰਦੇ, ਪਰ ਜਿਸ ਵੇਲੇ ਗਾਜ ਗਿਰਨੀ ਆ ਫਿਰ ਉਹਦੇ ਵਿੱਚ ਚੰਗਾ ਮਾੜਾ ਸਾਰੇ ਇਨਕਲੂਡ ਹੋਣੇ ਆ। ਸੋ ਇਸ ਕਰਕੇ ਜੋ ਸਾਨੂੰ ਫੀਡਬੈਕ ਮਿਲਿਆ ਇਹਨਾਂ ਪ੍ਰਵਾਸੀਆਂ ਨੂੰ ਲੈ ਕੇ, ਉਹ ਜਿਹੜਾ ਫੀਡਬੈਕ ਹੈਗਾ ਸਾਨੂੰ ਪੋਜ਼ਿਟਿਵ ਮਿਲਿਆ ਕਿ ਪਿੰਡ ਬਜਵਾੜੇ ਦੇ ਵਿੱਚੋਂ ਐਜ਼ ਏ ਸਰਪੰਚ ਤੁਸੀਂ ਇਹਨਾਂ ਨੂੰ ਇੱਥੋਂ ਜਿਹੜਾ ਹੈਗਾ ਇਹਨਾਂ ਨੂੰ ਹਟਵਾਓ ਜਾਂ ਜੋ ਵੀ ਕਰਕੇ ਇਹਨਾਂ ਨੂੰ ਪਿੰਡ ਦੇ ਵਿੱਚੋਂ ਤੁਸੀਂ ਬਾਹਰ ਕੱਢੋ, ਉਹ ਤੁਹਾਡੀ ਜ਼ਿੰਮੇਵਾਰੀ ਆ। ਚਲੋ, ਅਸੀਂ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਅਸੀਂ ਆਪਣੀ ਪਿੰਡ ਦੀ ਪੰਚਾਇਤ ਵੱਲੋਂ ਇੱਕ ਰੈਜ਼ੋਲੂਸ਼ਨ ਜਿਹੜਾ ਹੈਗਾ ਉਹ ਪਾਸ ਕਰ ਦਿੱਤਾ ਆ। ਸੋ ਉਹਦੇ ਲਈ ਮੈਂ ਤੁਹਾਨੂੰ ਜਿਹੜੀਆਂ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਸੋ ਸਭ ਤੋਂ ਪਹਿਲਾਂ ਤਾਂ ਜਿਹੜਾ ਦੀਪਨਗਰ ਦੇ ਵਿੱਚ 5 ਸਾਲ ਦੇ ਬੱਚੇ ਦੇ ਨਾਲ ਜੋ ਵੀ ਦਰਿੰਦਗੀ ਹੋਈ ਆ, ਸੋ ਪਹਿਲਾਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਉਸ ਬੱਚੇ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਬਖਸ਼ਿਓ, ਉਹਦੀ ਆਤਮਾ ਨੂੰ ਸ਼ਾਂਤੀ ਦਈਓ। ਸੋ ਸਭ ਤੋਂ ਪਹਿਲਾਂ ਤੇ ਇਹੀ ਅਰਦਾਸ ਬੇਨਤੀ ਆ। ਉਸ ਤੋਂ ਬਾਅਦ ਪਰ ਇਹ ਗੱਲ ਹੁਣ ਸਾਡੇ ਘਰਾਂ ਤੱਕ ਆ ਗਈ, ਸਾਡੇ ਬੱਚਿਆਂ ਤੱਕ ਆ ਗਈ, ਇਸ ਕਰਕੇ ਸਾਨੂੰ ਜਿਹੜਾ ਹੈਗਾ ਹੁਣ ਅੱਗੇ ਆ ਕੇ ਫਰੰਟ ਤੇ ਲੜਾਈ ਜਿਹੜੀ ਆ ਉਹ ਖੁਦ ਲੜਨੀ ਪੈਣੀ ਆ, ਕਿਸੇ ਨੇ ਬਾਹਰੋਂ ਆ ਕੇ ਨਹੀਂ ਲੜਨੀ।
ਸੋ ਅਸੀਂ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਹੈਗਾ ਪਿੰਡ ਬਜਵਾੜੇ ਦੀ ਪੰਚਾਇਤ ਨੇ, ਮੈਂ ਤੁਹਾਨੂੰ ਕੁਝ ਜਿਹੜੇ ਪੁਆਇੰਟ ਹੈਗੇ ਮੇਨ ਜਿਹੜੇ ਅਸੀਂ ਉਹਦੇ ਵਿੱਚ ਨੋਟ ਕੀਤੇ ਹੈਗੇ ਆ, ਉਹ ਮੈਂ ਤੁਹਾਨੂੰ ਥੋੜ੍ਹਾ ਡੀਪਲੀ ਸਮਝਾ ਦਿੰਦਾ। ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਪਿੰਡ ਬਜਵਾੜੇ ਦੇ ਵਿੱਚ ਜਿਹੜੀਆਂ ਸਾਡੀਆਂ ਪੁਰਾਣੀਆਂ ਪੰਚਾਇਤਾਂ, ਉਹਨਾਂ ਦੀਆਂ ਨਾਕਾਮੀਆਂ, ਅਗਰ ਜੇ ਅਸੀਂ ਅੱਜ ਬਲੇਮ ਕਰਦੇ ਹਾਂ ਨਾ ਸਰਕਾਰ ਨੂੰ ਕਿ ਸਰਕਾਰ ਪ੍ਰਵਾਸੀਆਂ ਨੂੰ ਇੱਥੋਂ ਕੱਢੇ, ਇਹਨਾਂ ਦੇ ਆਧਾਰ ਕਾਰਡ ਕਿੱਦਾਂ ਬਣ ਗਏ, ਇਹਨਾਂ ਦੇ ਵੋਟ ਕਾਰਡ ਕਿੱਦਾਂ ਬਣ ਗਏ, ਈਵਨ ਕਿ ਇਹਨਾਂ ਦੇ ਨੀਲੇ ਕਾਰਡ ਜਿਹੜੇ ਦਾਣਿਆਂ ਦੇ ਆ, ਉਹ ਵੀ ਇੱਥੇ ਬਣ ਚੁੱਕੇ ਆ। ਸੋ ਬਣੇ ਕਿਹਨਾਂ ਦੀ ਮਿਹਰਬਾਨੀ ਦੇ ਨਾਲ ਆ? ਉਹ ਜਿਹੜੀਆਂ ਸਾਡੀਆਂ ਜਿਹੜਾ ਬੇਸਿਕ ਜਿਹੜੀ ਚੀਜ਼ ਜਿੱਥੋਂ ਸ਼ੁਰੂ ਹੁੰਦੀ ਆ, ਉਹ ਬੇਸਿਕ ਜਿਹੜਾ ਉਹ ਪੰਚਾਇਤ ਤੋਂ ਸ਼ੁਰੂ ਹੁੰਦਾ ਕੰਮ। ਪੰਚਾਇਤ ਨੇ ਹੀ ਆਧਾਰ ਕਾਰਡ ਅਟੈਸਟਡ ਕਰਨਾ ਹੁੰਦਾ, ਪੰਚਾਇਤ ਨੇ ਹੀ ਅੱਗੇ ਵੋਟਰ ਕਾਰਡ ਅਟੈਸਟਡ ਕਰਨਾ ਹੁੰਦਾ, ਪੰਚਾਇਤ ਨੇ ਨੀਲਾ ਕਾਰਡ ਜਿਹੜਾ ਹੈਗਾ ਉਹਦੇ ਤੇ ਸਾਈਨ ਫਾਰਮਾਂ ਤੇ ਹੁੰਦੇ ਆ। ਜਿਹੜੀ ਪ੍ਰਾਇਓਰਟੀ ਆ, ਜੇ ਅੱਜ ਪੰਜਾਬ ਦੇ ਵਿੱਚ ਇੰਨਾ ਹੱਲਾ ਗੁੱਲਾ ਇਹ ਪ੍ਰਵਾਸੀ ਕਰ ਰਹੇ ਆ ਤੇ ਉਹ ਮੈਂ ਸਮਝਦਾ ਕਿ ਸਾਡੇ ਪੰਚਾਇਤ ਦੀਆਂ ਜ਼ਿੰਮੇਵਾਰੀਆਂ ਇਹ, ਇਹਨਾਂ ਨੇ ਆਪਣੀ ਕੋਈ ਵੀ ਰਿਸਪੌਂਸਿਬਿਲਟੀ ਨਹੀਂ, ਸਿਰਫ ਚੰਦ ਵੋਟਾਂ ਦੀ ਖਾਤਰ, ਚੰਦ ਵੋਟਾਂ ਦੀ ਖਾਤਰ ਇਹਨਾਂ ਨੇ ਅੱਜ ਸਾਡੇ ਸਿਰਾਂ ਦੇ ਉੱਤੇ ਲਿਆ ਕੇ ਇਹਨਾਂ ਪ੍ਰਵਾਸੀਆਂ ਨੂੰ ਬਿਠਾਲ ਦਿੱਤਾ। ਸੋ ਮੈਂ ਤੁਹਾਨੂੰ ਆਪਣੇ ਪਿੱਛੇ ਦਿਖਾਲ ਦਿੰਦਾ, ਇਹ ਸਾਡੇ ਪੰਚਾਇਤ ਦੀ ਲੈਂਡ ਹੈਗੀ ਆ, ਸਾਡਾ ਪੰਚਾਇਤੀ ਚੋਆ, ਜਿਹਦੇ ਵਿੱਚ ਲਗਭਗ 40 ਤੋਂ 45 ਝੁੱਗੀਆਂ ਜਿਹੜੀਆਂ ਇਸ ਵੇਲੇ ਜਿਹੜੇ ਇਹ ਕਾਬਜ ਹੋ ਚੁੱਕੇ ਆ ਇੱਥੇ। ਔਰ ਜਦੋਂ ਮੈਂ ਇਹਨਾਂ ਦੇ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਸਾਨੂੰ ਪਹਿਲੀਆਂ ਪੰਚਾਇਤਾਂ ਨੇ ਤਾਂ ਕਦੀ ਨਹੀਂ ਰੋਕਿਆ, ਸਾਨੂੰ ਤਾਂ ਉਹਨਾਂ ਨੇ ਮੀਟਰ ਤੱਕ। ਅੱਛਾ, ਸਭ ਤੋਂ ਵੱਡੀ ਗੱਲ ਇਹ ਆ ਕਿ ਸਾਡੇ ਪੰਜਾਬੀਆਂ ਦੇ ਘਰਾਂ ਦੇ ਵਿੱਚ ਮੀਟਰ ਨਹੀਂ ਲੱਗ ਰਹੇ। ਉਹਨਾਂ ਨੂੰ ਸਰਕਾਰ ਉਹਨਾਂ ਕੋਲ NOC ਮੰਗ ਰਹੀ ਆ, ਉਹਨਾਂ ਕੋਲ ਰਜਿਸਟਰੀ ਮੰਗ ਰਹੀ ਆ। ਔਰ ਕੁੱਲੀਆਂ ਆਹ ਜਿਹੜੀਆਂ ਝੁੱਗੀਆਂ ਬਣੀਆਂ, ਇਹਨਾਂ ਦੇ ਵਿੱਚ 3-3, 4-4 ਮੀਟਰ ਵੀ ਲੱਗ ਚੁੱਕੇ ਆ ਔਰ ਮਕਾਨ ਵੀ ਪੱਕੇ ਬਣ ਗਏ ਆ, ਬਿਨਾਂ ਕਿਸੇ ਰਜਿਸਟਰੀ ਤੋਂ, ਬਿਨਾਂ ਕਿਸੇ ਫਰਦ ਤੋਂ, ਬਿਨਾਂ ਕਿਸੇ ਕਾਗਜ਼ਾਤ ਤੋਂ। ਇਹ ਨਹੀਂ ਪਤਾ ਹੁਣ ਕਿਸ ਦੀ ਪਰਮਿਸ਼ਨ ਦੇ ਨਾਲ ਜਿਹੜਾ ਹੈਗਾ ਇੰਨਾ ਕੁਝ ਜਿਹੜੀਆਂ ਇਹਨਾਂ ਨੂੰ ਇੱਥੇ ਸਹੂਲਤਾਂ ਮਿਲ ਰਹੀਆਂ। ਇਹ ਕਿਹਦੀ ਮਤਲਬ ਸ਼ਹਿ ਦੇ ਉੱਤੇ ਜਿਹੜਾ ਇਹ ਸਾਰਾ ਕੰਮ ਹੋਇਆ, ਉਹ ਵੀ ਮੈਂ DC ਸਾਹਿਬ ਨੂੰ, ਮੈਂ ਇੱਕ ਚੀਜ਼ ਹੋਰ ਦੱਸ ਦਿੰਦਾ, ਮੈਂ DC ਸਾਹਿਬ ਨੂੰ ਇੱਕ ਰਿਟਨ ਦੇ ਵਿੱਚ ਐਪਲੀਕੇਸ਼ਨ ਦੇ ਕੇ ਆਇਆ। ਪਹਿਲਾਂ ਤੇ ਜਿਹੜੀਆਂ ਝੁੱਗੀਆਂ ਇੱਥੋਂ ਹਟਾਈਆਂ ਜਾਣ। ਨੰਬਰ 2 ਦੇ ਉੱਤੇ ਜਿਹੜੇ ਇਸ ਝੁੱਗੀਆਂ ਦੇ ਵਿੱਚ ਮੀਟਰ ਲੱਗ ਚੁੱਕੇ ਆ, ਪਿੰਡ ਬਜਵਾੜੇ ਦੀ ਜਿਹੜੀ ਜਗ੍ਹਾ ਹੈਗੀ ਆ, ਚੋਅ ਹੈਗਾ, ਇਹਦੇ ਵਿੱਚ ਮੀਟਰ ਵੀ ਲੱਗ ਗਏ ਆ। ਉਹ ਮੀਟਰਾਂ ਦੀ ਜਿਹੜੀ ਹੈਗੀ ਆ ਮਤਲਬ ਪੂਰੀ ਪੜਤਾਲ ਹੋਣੀ ਚਾਹੀਦੀ ਕਿ ਉਹ ਮੀਟਰ ਜਿਹੜੇ ਹੈਗੇ ਕਿਹਦੇ ਕਹਿਣ ਤੇ ਕਿਹਦੀ ਸ਼ਹਿ ਤੇ ਲੱਗੇ ਆ। ਜਦੋਂ ਦੀ ਮੇਰੀ ਪੰਚਾਇਤ ਬਣੀ ਆ, ਮੈਂ ਤੇ ਪਹਿਲਾਂ ਹੀ ਇਹ ਗੱਲ ਮੇਰੇ ਜਿਹੜਾ ਮੈਨੀਫੈਸਟੋ ਸੀਗਾ ਉਹਦੇ ਵਿੱਚ ਕਲੀਅਰ ਸੀਗੀ ਕਿ ਪ੍ਰਵਾਸੀਆਂ ਦਾ ਕੋਈ ਵੀ ਸਾਡੀ ਪੰਚਾਇਤ ਵੱਲੋਂ ਕੋਈ ਵੀ ਆਧਾਰ ਕਾਰਡ, ਕਿਉਂਕਿ ਜਿਹੜੀ ਸ਼ੁਰੂਆਤ ਆ ਉਹ ਆਧਾਰ ਕਾਰਡ ਤੋਂ ਹੀ ਹੁੰਦੀ ਆ। ਜਦੋਂ ਵੇਲੇ ਬੰਦੇ ਦਾ ਆਧਾਰ ਕਾਰਡ ਬਣਦਾ, ਬਾਕੀ ਡਾਕੂਮੈਂਟਰੀ ਜਿਹੜੀ ਆ ਉਸ ਤੋਂ ਬਾਅਦ ਹੀ ਬਣਨੀ ਸ਼ੁਰੂ ਹੁੰਦੀ ਆ, ਕਿਉਂਕਿ ਆਧਾਰ ਕਾਰਡ ਆਨਲਾਈਨ ਬਣ ਜਾਂਦਾ, ਫਿਰ ਉਹਦੀ ਪੂਰੀ ਡਿਟੇਲ ਜਿਹੜੀ ਹੈਗੀ ਆਨਲਾਈਨ ਸ਼ੋਅ ਕਰਦੀ, ਉਸ ਤੋਂ ਬਾਅਦ ਉਹ ਕੋਈ ਵੀ ਪੇਪਰ ਆਪਣਾ ਬਣਾ ਲੈਂਦਾ ਇੱਥੇ ਦਾ। ਇਸ ਕਰਕੇ ਕਿਸੇ ਵੀ ਪ੍ਰਵਾਸੀ ਦਾ ਕੋਈ ਵੀ ਆਧਾਰ ਕਾਰਡ ਅਟੈਸਟਡ ਸਾਡੀ ਪੰਚਾਇਤ ਵੱਲੋਂ ਨਹੀਂ ਕੀਤਾ ਜਾਊਗਾ। ਮੈਂ ਬਾਕੀ ਪਿੰਡਾਂ ਦੇ ਪੰਚਾਇਤਾਂ ਨੂੰ ਵੀ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਭਾਈ ਇਹ ਜਿਹੜੀਆਂ ਮੈਂ ਗੱਲਾਂ ਲਿਖੀਆਂ, ਜੇ ਤੁਹਾਨੂੰ ਕਿਤੇ ਲੱਗਣਗੀਆਂ ਕਿ ਵਾਕਈ ਸਹੀ ਆ ਤੇ ਆਪਣੇ ਪਿੰਡ ਦੇ ਵਿੱਚ ਵੀ ਜ਼ਰੂਰ ਇੰਪਲੀਮੈਂਟ ਕਰਿਓ, ਕਿਉਂਕਿ ਲੜਾਈ ਜਿਹੜੀ ਆ ਹੁਣ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਇਹ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਸਾਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ ਜੇ ਅੱਜ ਅਸੀਂ ਨਾ ਖੜ੍ਹੇ ਹੋਏ ਇਸ ਗੱਲ ਦੇ ਵਿੱਚ।
ਇਹਨਾਂ ਦਾ ਆਧਾਰ ਕਾਰਡ ਹੋਵੇ, ਵੋਟਰ ਕਾਰਡ ਹੋਵੇ, ਜਿੱਦਾਂ ਹੁਣ ਸਾਡੇ ਕੋਲ ਪਿੰਡਾਂ ਦੇ ਵਿੱਚ ਮੇਰੇ ਕੋਲ ਕਈ ਵਾਰੀ ਇਹ ਪ੍ਰਵਾਸੀ ਆ ਜਾਂਦੇ ਆ ਕਿ ਜੀ ਅਸੀਂ ਬੈਂਕ ਦੇ ਵਿੱਚ ਖਾਤਾ ਖੁਲ੍ਹਾਉਣਾ ਤੇ ਸਾਨੂੰ ਤੁਸੀਂ ਇੱਕ ਸਾਈਨ ਕਰਕੇ ਦੇ ਦਿਓ। ਬਿਲਕੁਲ ਵੀ ਕਿਤੇ ਸਾਈਨ ਨਹੀਂ ਕਰਨੇ। ਆਧਾਰ card, PAN card, voter card, ਜੋ ਵੀ ਹੈਗਾ, ਨੀਲਾ ਕਾਰਡ ਆ, ਕੋਈ ਵੀ ਇਹਨਾਂ ਦਾ ਤਸਦੀਕ ਨਹੀਂ ਕੀਤਾ ਜਾਊਗਾ, ਸਭ ਤੋਂ ਪਹਿਲੀ ਗੱਲ। ਉਸ ਤੋਂ ਬਾਅਦ ਪਿੰਡ ਦੇ ਵਿੱਚ, ਪਿੰਡ ਬਜਵਾੜੇ ਦੇ ਵਿੱਚ ਕੋਈ ਵੀ ਪ੍ਰਵਾਸੀ ਜਿਹੜਾ ਹੈਗਾ, ਅਸੀਂ ਉਹਨੂੰ ਜਗ੍ਹਾ ਖਰੀਦਣ ਨਹੀਂ ਦੇਣੀ, ਚਾਹੇ ਉਹ ਮਰਲਾ ਜਗ੍ਹਾ, ਚਾਹੇ 2 ਮਰਲੇ, ਚਾਹੇ 5 ਮਰਲੇ, ਚਾਹੇ 10 ਮਰਲੇ। ਕੋਈ ਵੀ ਜਿਹੜਾ ਪ੍ਰਵਾਸੀ ਹੈਗਾ, ਅਸੀਂ ਕਿਸੇ ਵੀ, ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਦੱਸ ਦੇਵਾਂ ਕਿ ਇੰਨੇ ਇਮੋਸ਼ਨਲ ਨਾ ਹੋਵੋ। ਇਹ ਲੜਾਈ ਸਾਨੂੰ ਅੱਜ ਤੋਂ ਹੀ ਸ਼ੁਰੂ ਕਰਨੀ ਪੈਣੀ ਹੈ। ਦੇਖ ਲਓ ਸਾਡੇ ਨਾਲ, ਸਾਡੇ 5 ਸਾਲ ਦੇ ਬੱਚੇ ਦੇ ਨਾਲ ਕੀ ਕੁਛ ਹੋ ਗਿਆ। ਕੱਲ੍ਹ ਨੂੰ ਇਹ ਬਹੁਤ ਮਤਲਬ ਅੱਗੇ ਤੱਕ ਗੱਲਾਂ ਚਲੇ ਜਾਣੀਆਂ, ਇਸ ਕਰਕੇ ਸਾਨੂੰ ਹੁਣੇ ਜਿਹੜਾ ਹੈਗਾ ਇਹ ਥੰਮ੍ਹ ਗੱਡਣਾ ਪੈਣਾ। ਸੋ ਪ੍ਰਵਾਸੀ ਪਿੰਡ ਬਜਵਾੜੇ ਦੇ ਵਿੱਚ ਕੋਈ ਵੀ ਪਲਾਟ ਨਹੀਂ ਖਰੀਦ ਸਕਦੇ। ਸਾਡੀ ਬਿਨਾਂ ਕਿਸੇ ਮਨਜ਼ੂਰੀ ਤੋਂ ਕੋਈ ਪਲਾਟ ਨਹੀਂ। ਮੈਂ ਆਪਣੇ ਲੰਬੜਦਾਰ ਸਾਹਿਬ ਜਿਹੜੇ ਹੈਗੇ ਸਾਡੇ ਬਜਵਾੜੇ ਤੋਂ, ਸਾਡੇ ਪੈਂਚ ਸਾਹਿਬਾਨ, ਜਿੰਨੇ ਵੀ ਮੋਹਤਬਰ ਹੈਗੇ ਆ, ਜਿਨ੍ਹਾਂ ਨੂੰ ਸਾਈਨਿੰਗ ਅਥਾਰਟੀ ਹੈਗੀ ਆ, ਗੌਰਮੈਂਟ ਨੇ ਦਿੱਤੀ ਆ, ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਕੋਈ ਵੀ ਪ੍ਰਵਾਸੀ ਸਾਡੇ ਪਿੰਡ ਦੇ ਵਿੱਚ ਆਉਂਦਾ, ਉਹਦੀ ਬਿਲਕੁਲ ਵੀ ਉਹਨੂੰ ਮਤਲਬ ਉਹਦੀ ਕੋਈ ਰਜਿਸਟਰੀ ਜਾਂ ਉਹਦੇ ਕਿਸੇ ਵੀ ਐਸੇ ਪੇਪਰ ਤੇ ਸਾਈਨ ਨਾ ਕੀਤੇ ਜਾਣ ਜਿਹੜਾ ਉਹ ਜਗ੍ਹਾ ਸਾਡੇ ਬਜਵਾੜੇ ਦੇ ਵਿੱਚ ਖਰੀਦ ਸਕੇ। ਦਾਣਿਆਂ ਦੇ ਜਿਹੜੇ ਕਾਰਡ ਹੈਗੇ ਆ, ਦਾਣਿਆਂ ਦੇ ਕਾਰਡ ਸਾਡੇ ਪੰਜਾਬੀਆਂ ਦੇ ਨਹੀਂ ਬਣੇ, ਪਰ ਇਹਨਾਂ ਪ੍ਰਵਾਸੀਆਂ ਦੇ ਬਣ ਗਏ ਆ। ਮੈਂ ਜਿੰਨੇ ਵੀ ਮੇਰੇ ਡੀਪੂ ਵਾਲਿਆਂ ਦੇ ਨਾਲ ਗੱਲ ਹੋਈ ਆ, ਘੱਟ ਤੋਂ ਘੱਟ ਨਹੀਂ, ਤੁਸੀਂ ਇਹ ਦੇਖੋ, ਘੱਟ ਤੋਂ ਘੱਟ ਨਹੀਂ 150-200 ਵੋਟ ਜਿਹੜੀ ਆ ਪ੍ਰਵਾਸੀਆਂ ਦੀ ਸਾਡੇ ਬਜਵਾੜੇ ਦੇ ਵਿੱਚ ਬਣ ਚੁੱਕੀ ਹੈ। ਇਹ ਸਾਡੀਆਂ ਪੰਚਾਇਤਾਂ ਦੀਆਂ ਨਾਕਾਮੀਆਂ ਆ। ਇਹਦੇ 'ਚ ਮੈਂ ਸਰਕਾਰ ਨੂੰ ਬਲੇਮ ਨਹੀਂ ਕਰਦਾ। ਅੱਜ ਜੇ ਮੈਂ ਕਿਸੇ ਦੇ ਆਧਾਰ ਕਾਰਡ ਦੇ ਉੱਤੇ ਸਾਈਨ ਕਰਦਾ, ਇੱਥੇ ਕੋਈ ਸਰਕਾਰੀ ਮੁਲਾਜ਼ਮ ਮੇਰੇ ਕੋਲ ਬੈਠ ਕੇ ਦੇਖ ਨਹੀਂ ਰਿਹਾ ਕਿ ਮੈਂ ਕਿਹਨੂੰ ਤਸਦੀਕ ਕਰਕੇ ਦੇ ਰਿਹਾ। ਉਹ ਹੁਣ ਮੇਰੀ ਰਿਸਪੌਂਸਿਬਿਲਟੀ ਆ, ਉਹ ਮੈਂ ਦੇਖਣਾ ਕਿ ਮੈਂ ਕਿਹਦੇ ਪੇਪਰ ਦੇ ਉੱਤੇ ਸਾਈਨ ਕਰਨੇ, ਕਿਹਦੇ ਤੇ ਨਹੀਂ ਕਰਨੇ। ਸਰਕਾਰਾਂ ਨੂੰ ਬਲੇਮ ਕਰਨ ਤੋਂ ਪਹਿਲਾਂ ਇਹ ਜ਼ਿੰਮੇਵਾਰੀਆਂ ਸਾਡੀਆਂ ਔਰ ਇਹ ਜਿਹੜੀਆਂ ਹੁਣ ਸਾਡੀਆਂ ਨਵੀਆਂ ਪੰਚਾਇਤਾਂ ਬਣੀਆਂ, ਮੈਂ ਉਹਨਾਂ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਭਰਾਵੋ, ਇਹਨਾਂ ਨੂੰ ਆਪਣੇ ਸਿਰ ਦੇ ਉੱਤੇ ਨਾ ਬਿਠਾ ਲਓ, ਨਹੀਂ ਤਾਂ ਜੋ ਕੁਛ ਕੱਲ੍ਹ ਦੀਪਨਗਰ ਦੇ ਵਿੱਚ ਹੋਇਆ, ਜੋ ਕੁਛ ਰੇਲ ਮਾਜਰੇ ਦੇ ਵਿੱਚ ਹੋਇਆ, ਇੱਕ ਸਰਪੰਚ ਦੇ ਮੁੰਡੇ ਨੇ, ਜਿੱਥੇ ਦਾ ਸਰਪੰਚ ਇੱਕ ਪ੍ਰਵਾਸੀ ਆ, ਸਭ ਤੋਂ ਵੱਡੀ ਸ਼ਰਮ ਦੀ ਗੱਲ ਸਾਡੇ ਪੰਜਾਬ ਦੇ ਲਈ ਕਿ ਉੱਥੇ ਦਾ ਸਰਪੰਚ ਜਿਹੜਾ ਉਹ ਪ੍ਰਵਾਸੀ ਆ, ਉਹਦੇ ਮੁੰਡੇ ਨੇ ਸ਼ਰੇਆਮ ਪੰਜਾਬੀਆਂ ਨੂੰ, ਸਾਡੇ ਸਿੱਖ ਭਾਈਚਾਰੇ ਨੂੰ, ਸਾਡੇ ਭਰਾਵਾਂ ਨੂੰ, ਉਹਨਾਂ ਨੂੰ ਸ਼ਰੇਆਮ ਗਾਲਾਂ ਵਾਲਾਂ ਕੱਢੀਆਂ ਫੇਸਬੁੱਕ ਦੇ ਉੱਪਰ ਜਾਂ ਕਿਸੇ ਵੀ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ। ਸੋ ਇਹ ਤੋਂ ਵੱਡੀ ਸ਼ਰਮ ਦੀ ਗੱਲ ਸਾਡੇ ਲਈ ਕੋਈ ਹੋਰ ਹੋ ਨਹੀਂ ਸਕਦੀ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਸਾਡੀ ਪੰਚਾਇਤ ਨੇ ਇੱਕ ਡਿਸੀਜਨ ਲਿਆ ਆ ਕਿ ਕੋਈ ਵੀ ਪ੍ਰਵਾਸੀ ਸਾਡੇ ਪਿੰਡ ਦੇ ਵਿੱਚ ਜਗ੍ਹਾ ਨਹੀਂ ਖਰੀਦ ਸਕਦਾ। ਇੱਕ ਮੈਂ ਜ਼ਰੂਰੀ ਬੇਨਤੀ ਹੋਰ ਤੁਹਾਨੂੰ ਮੈਂ ਦੱਸ ਦਿੰਦਾ ਕਿ ਕੋਈ ਵੀ ਬੰਦਾ ਸਾਡੇ ਬਜਵਾੜੇ ਦਾ, ਅਸੀਂ ਕਰਦੇ ਕੀ ਆ, ਛੋਟੇ ਛੋਟੇ ਮਕਾਨ ਬਣਾ ਕੇ ਕਿਰਾਇਆਂ ਦੇ ਉੱਤੇ ਦੇਣ ਵਾਸਤੇ ਅਸੀਂ ਇਹਨਾਂ ਨੂੰ ਮਤਲਬ ਉਹਨਾਂ ਕਮਰਿਆਂ ਦੇ ਵਿੱਚ ਵਾੜ ਦਿੰਦੇ ਆ 2-2, 3-3 ਹਜ਼ਾਰ ਕਿਰਾਏ ਦੀ ਲਾਲਚ ਨੂੰ। ਮੈਂ ਬੇਨਤੀ ਕਰਦਾ ਕਿ ਬਿਨਾਂ ਪੰਚਾਇਤ ਦੀ ਪਰਮਿਸ਼ਨ ਤੋਂ ਕਿਸੇ ਵੀ ਪ੍ਰਵਾਸੀ ਨੂੰ ਜੇਕਰ ਤੁਸੀਂ ਪਿੰਡ ਦੇ ਵਿੱਚ ਮਕਾਨ ਦਿੰਦੇ ਹੋ, ਪਹਿਲਾਂ ਤਾਂ ਅਸੀਂ ਇੱਕ ਡੈਡਲਾਈਨ ਰੱਖਾਂਗੇ, ਤਰੀਕ ਰੱਖਾਂਗੇ, ਅਨਾਉਂਸਮੈਂਟ ਕਰਾਂਗੇ ਵੀ ਇੰਨੀ ਤਰੀਕ ਤੱਕ ਭਾਈ ਜਿਹੜੇ ਬੰਦੇ ਰੈਂਟ ਤੇ ਰਹਿ ਰਹੇ ਆ ਬਜਵਾੜੇ ਦੇ ਵਿੱਚ ਪ੍ਰਵਾਸੀ, ਉਹ ਇੰਨੀ ਤਰੀਕ ਨੂੰ ਮਤਲਬ ਜਿਹੜਾ ਹੈਗਾ ਇੰਨੀ ਤਰੀਕ ਦੇ ਅੰਦਰ ਅੰਦਰ ਜਿਹੜਾ ਹੈਗਾ ਉਹ ਬਜਵਾੜਾ ਖਾਲੀ ਕਰਕੇ ਚਲੇ ਜਾਣ। ਅਗਰ ਜੇ ਉਹ ਫਿਰ ਵੀ ਉਹ ਖਾਲੀ ਕਰਕੇ ਨਹੀਂ ਜਾਂਦੇ, ਜਿਹੜੇ ਉਹਨਾਂ ਦੇ ਮਾਲਕ ਹੈਗੇ ਉਹਨਾਂ ਨੂੰ ਸ਼ਹਿ ਦਿੰਦੇ ਆ, ਅਗਰ ਜੇ ਉਹ ਬੰਦੇ ਕਿਤੇ ਵੀ ਕੋਈ ਗਲਤੀ ਕਰਦੇ ਆ ਬਜਵਾੜੇ ਦੇ ਵਿੱਚ, ਤੇ ਉਹਦੀ ਜ਼ਿੰਮੇਵਾਰੀ ਜਿਹੜੀ ਹੋਊਗੀ ਉਹ ਮਕਾਨ ਮਾਲਕਾਂ ਦੀ ਹੋਊਗੀ, ਨਾ ਕਿ ਉਹ ਪ੍ਰਵਾਸੀ ਦੀ ਹੋਊਗੀ। ਅਗਰ ਜੇ ਤੁਹਾਡੇ ਘਰ ਦੇ ਵਿੱਚ ਤੁਸੀਂ ਉਹਨੂੰ ਰੈਂਟ ਤੇ ਪ੍ਰਵਾਸੀਆਂ ਨੂੰ ਤੁਸੀਂ ਰੱਖਿਆ ਆ, ਜਿਨ੍ਹਾਂ ਕੋਲੋਂ ਤੁਸੀਂ ਰੈਂਟ ਲੈ ਰਹੇ ਹੋ, ਇਨ ਕੇਸ ਕੱਲ੍ਹ ਨੂੰ ਕੋਈ ਵੀ ਵਾਰਦਾਤ ਪਿੰਡ ਦੇ ਵਿੱਚ ਹੁੰਦੀ ਆ ਉਹਨਾਂ ਵੱਲੋਂ, ਤੇ ਜਿਹੜੀ ਉਹਦੀ ਕਾਰਵਾਈ ਹੋਊਗੀ ਉਹ ਪੰਚਾਇਤ ਉਸ ਮਾਲਕ ਤੇ ਕਰਾਊਗੀ ਜਿਸ ਬੰਦੇ ਨੇ ਆਪਣੇ ਘਰ ਦੇ ਵਿੱਚ ਇਹਨਾਂ ਪ੍ਰਵਾਸੀਆਂ ਨੂੰ ਜਗ੍ਹਾ ਦਿੱਤੀ ਆ। ਸੋ ਇਹ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ, ਇਹ ਸਾਰੀਆਂ ਆਪਾਂ ਕਲੀਅਰ ਕਰ ਦਿੱਤੀਆਂ। ਸੋ ਜਿਹੜੇ ਭਰਾ ਇਹ ਗੱਲ ਕਹਿੰਦੇ ਆ ਕਿ ਨਹੀਂ ਜੀ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ, ਠੀਕ ਆ। ਅਸੀਂ ਆਪਣੇ ਬੱਚਿਆਂ ਦੇ ਆਉਣ ਵਾਲੇ ਫਿਊਚਰ ਨੂੰ, ਉਹਨਾਂ ਦੇ ਆਉਣ ਵਾਲਾ ਜਿਹੜਾ ਸਾਡਾ ਸਮਾਂ ਜੋ ਸਾਨੂੰ ਦਿਖਦਾ ਪਿਆ, ਜੋ ਹਾਲਾਤ ਚੱਲ ਪਏ ਆ ਪੰਜਾਬ ਦੇ, ਤੇ ਮਤਲਬ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਅਸੀਂ ਇਹ ਡਿਸੀਜਨ ਲਿਆ ਆ। ਮੇਰਾ ਪਿੰਡ ਆ ਤੇ ਮੇਰੇ ਪਿੰਡ ਦੀ ਜ਼ਿੰਮੇਵਾਰੀ ਸਾਡੀ ਪੰਚਾਇਤ ਦੀ ਆ। ਸਾਡਾ ਹੀ ਪਿੰਡ ਆ, ਸਾਡਾ ਹੀ ਪਿੰਡ ਆ, ਸਾਡੇ ਹੀ ਬੱਚੇ ਆ, ਚਾਹੇ ਸਾਡੇ ਬਜ਼ੁਰਗ ਆ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਬੱਚੇ, ਉਹਨਾਂ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਾਡੀ ਆ, ਸਾਡੀ ਪੰਚਾਇਤ ਦੀ ਆ। ਇਸ ਕਰਕੇ ਪਬਲਿਕ ਪੰਚਾਇਤ ਚੁਣਦੀ ਆ ਕਿ ਮਤਲਬ ਸਾਡੇ ਪਿੰਡ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ। ਜੇ ਹੁੰਦੀ ਆ ਤੇ ਵਾਕਈ ਪੰਚਾਇਤ ਇੰਨੀ ਕੈਪੇਬਲ ਹੈਗੀ ਆ ਕਿ ਇਹ ਕੱਲ੍ਹ ਨੂੰ ਇਸ ਚੀਜ਼ ਨੂੰ ਫੇਸ ਕਰ ਲੂਗੇ ਜਾਂ ਕੰਟਰੋਲ ਕਰ ਲੂਗੇ ਜਾਂ ਸਾਂਭ ਲੂਗੇ। ਸੋ ਇਸ ਕਰਕੇ ਜ਼ਿੰਮੇਵਾਰੀਆਂ ਸਾਡੀਆਂ, ਸਾਡੀ ਪੰਚਾਇਤ ਦੀਆਂ। ਮੈਂ ਬਤੌਰ ਸਰਪੰਚ, ਜੇ ਕੱਲ੍ਹ ਨੂੰ ਸਾਡੇ ਪਿੰਡ ਦੇ ਵਿੱਚ ਕੋਈ ਵੀ ਇੱਦਾਂ ਦੀ ਹਵੀ ਨਵੀ ਹੁੰਦੀ ਤਾਂ ਜਿਹੜੇ ਉਹ ਮਕਾਨ ਮਾਲਕਾਂ ਨੇ ਜਿਹੜੇ ਪ੍ਰਵਾਸੀਆਂ ਨੂੰ ਕਿਰਾਏ ਤੇ ਰੱਖਿਆ ਹੋਊਗਾ, ਉਹ ਰਿਸਪੌਂਸਿਬਿਲਟੀ ਸਿੱਧੀ ਸਿੱਧੀ ਉਹਨਾਂ ਦੀ ਹੋਊਗੀ। ਅਦਰਵਾਈਜ਼ ਅਸੀਂ ਪਿੰਡ ਦੇ ਵਿੱਚ ਅਨਾਉਂਸਮੈਂਟ ਵੀ ਕਰਾਂਗੇ ਇਹਦੇ ਲਈ, ਉਹਦੇ ਲਈ ਇੱਕ ਡੈਡਲਾਈਨ ਰੱਖਾਂਗੇ ਕਿ ਇੰਨੀ ਤਰੀਕ ਤੱਕ ਜਿਹੜੇ ਕਿਰਾਏਦਾਰ ਹੈਗੇ ਆ ਭਾਈ, ਉਹਨਾਂ ਨੂੰ ਆਪਣੇ ਆਪਣੇ ਕਿਰਾਏਦਾਰਾਂ ਨੂੰ ਤੁਸੀਂ ਖਾਲੀ ਕਰਾਓ। ਬਹੁਤ ਪੰਜਾਬੀ ਪਰਿਵਾਰ ਹੈਗੇ ਜਿਹੜੇ ਵਿਚਾਰੇ ਇੱਧਰ ਉੱਧਰ ਭਟਕਦੇ ਆ, ਉਹਨਾਂ ਨੂੰ ਕਮਰਾ ਦਿਓ ਤੁਸੀਂ, ਠੀਕ ਹੈ। ਤੇ ਕਮ ਸੇ ਕਮ ਸਾਨੂੰ ਇਹ ਤਾਂ ਹੋਊਗਾ ਕਿ ਸਾਡਾ ਆਪਣਾ ਹੀ ਪੰਜਾਬੀ। ਇੱਕ ਚੀਜ਼ ਮੈਂ ਹੋਰ ਕਲੀਅਰ ਕਰ ਦਿੰਦਾ, ਜਿੰਨੇ ਵੀ ਪ੍ਰਵਾਸੀ ਸਾਡੇ ਪੰਜਾਬ ਦੇ ਵਿੱਚ ਜਾਂ ਸਾਡੇ ਬਜਵਾੜੇ ਦੇ ਵਿੱਚ ਰਹਿੰਦੇ ਆ, ਇਹ ਬੰਦੇ ਡਬਲ ਡਬਲ ਫਾਇਦਾ ਸਰਕਾਰ ਤੋਂ ਲੈ ਰਹੇ ਆ। ਇਹਨਾਂ ਨੇ ਇੱਥੇ ਵੀ ਆਧਾਰ ਕਾਰਡ ਬਣਾਏ ਹੋਏ ਆ, ਇਹਨਾਂ ਨੇ ਆਪਣੇ ਉਧਰ ਜਿੱਥੇ ਦੇ ਜਿਹੜੀ ਸਟੇਟ ਦੇ ਵੀ ਇਹ ਹੈਗੇ, ਇਹਨਾਂ ਨੇ ਉੱਥੇ ਦੇ ਵੀ ਆਧਾਰ ਕਾਰਡ ਬਣਾਏ ਆ। ਇਹ ਇੱਥੋਂ ਵੀ ਸਰਕਾਰੀ ਸਹੂਲਤ ਲਈ ਜਾਂਦੇ ਆ, ਇਹ ਜਾ ਕੇ ਉਧਰੋਂ ਵੀ ਵੋਟਾਂ ਵੀ ਇਦਾਂ ਹੀ ਆ, ਵੋਟਾਂ ਵੇਲੇ ਜਦੋਂ ਵੇਲੇ ਇਹਨਾਂ ਨੇ ਉਧਰ ਵੋਟਾਂ ਹੁੰਦੀਆਂ ਉਧਰ ਚਲੇ ਜਾਂਦੇ ਆ ਗੱਡੀਆਂ ਭਰ ਕੇ, ਜਿਸ ਵੇਲੇ ਪੰਜਾਬ ਵੋਟਾਂ ਹੁੰਦੀਆਂ ਪੰਜਾਬ ਦੇ ਵਿੱਚ ਆ ਜਾਂਦੇ ਆ। ਸੋ ਆਪਾਂ ਨੂੰ ਕੋਈ ਵੋਟਾਂ ਦੀ ਲਾਲਚ ਨਹੀਂ ਆ, ਅਸੀਂ ਆਪਣੇ ਬੱਚਿਆਂ ਦਾ ਤੇ ਅਸੀਂ ਆਪਣੇ ਪਿੰਡ ਦਾ ਦੇਖਣਾ ਕਿ ਅਸੀਂ ਉਹਨੂੰ ਕਿੱਦਾਂ, ਅਸੀਂ ਉਹਨੂੰ ਆਪਣੇ ਪਿੰਡ ਨੂੰ ਜਿਹੜਾ ਸਵਾਰ ਸਕਦੇ ਹਾਂ ਜਾਂ ਅਸੀਂ ਉਹਨੂੰ ਬਚਾ ਸਕਦੇ ਹਾਂ। ਸੋ ਇਸ ਕਰਕੇ ਮੈਨੂੰ ਵੋਟਾਂ ਦੀ ਕੋਈ ਲਾਲਚ ਨਹੀਂ ਆ। 100, 150, 200 ਵੋਟ ਇਹਨਾਂ ਦੀ ਹੈਗੀ ਆ ਬਜਵਾੜੇ ਦੇ ਵਿੱਚ, ਉਹ ਸਰਕਾਰ ਦੇਖੂਗੀ ਕਿ ਜਿਹੜੀਆਂ ਵੋਟਾਂ ਇਹਨਾਂ ਦੀਆਂ ਬਣ ਚੁੱਕੀਆਂ, ਨੀਲੇ ਕਾਰਡ ਬਣ ਚੁੱਕੇ ਆ, ਮੀਟਰ ਲੱਗ ਚੁੱਕੇ ਆ, ਇਹਦੇ ਬਾਰੇ ਉਹ ਸਰਕਾਰ ਜਾਣੂਗੀ। ਪਰ ਨੈਕਸਟ ਜਿਹੜਾ ਅੱਗੇ ਫਰਦਰ ਕੋਈ ਵੀ ਜਿਹੜਾ ਹੈਗਾ ਇਹਨਾਂ ਦੀ ਡਾਕੂਮੈਂਟਰੀ ਦੇ ਉੱਤੇ ਪੰਚਾਇਤ ਵੱਲੋਂ ਕਿਤੇ ਵੀ ਕੋਈ ਵੀ ਸਾਈਨ ਨਹੀਂ ਕਰੂਗੀ, ਤੇ ਕੋਈ ਵੀ ਸਾਡਾ ਮੈਂਬਰ ਪੰਚਾਇਤ ਜਿਹੜਾ ਹੈਗਾ ਉਹ ਸਾਈਨ ਨਹੀਂ ਕਰੂਗਾ, ਨਾ ਹੀ ਇਹਨਾਂ ਬੰਦਿਆਂ ਦੀ ਮੇਰੇ ਕੋਲ ਕੋਈ ਬੰਦਾ ਸਿਫਾਰਸ਼ ਲੈ ਕੇ ਆਵੇ, ਚਾਹੇ ਉਹ ਮੇਰੇ ਕੋਲ ਘਰ ਦਾ ਹੀ ਬੰਦਾ ਹੋਵੇ। ਠੀਕ ਹੈ ਜੀ, ਧੰਨਵਾਦ।